Ready start. ਸਖਤ ਮੁਕਾਬਲੇ ਵਾਲੇ ਚਿੱਪ ਖੇਤਰ ਵਿੱਚ ਭਾਰਤ ਲਈ ਖੁਸ਼ਖਬਰੀ ਹੈ ਡੰਡੀ। ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਦੀ ਸੈਮੀਕੰਡਕਟਰ ਲੈਬਾਰਟਰੀ ਨੇ ਦੇਸ਼ ਦਾ ਪਹਿਲਾ ਪੂਰੀ ਤਰ੍ਹਾਂ ਸਵਦੇਸ਼ੀ ਬੱਤੀ ਬਿੱਟ ਦਾ ਮਾਈਕਰੋਪ੍ਰੋਸੈਸਰ ਬਣਾ ਲਿਆ ਹੈ ਡੰਡੀ। ਪਹਿਲੀ made in India chip Gujarat the pilot unit ਤੋਂ ਬਾਹਰ ਆਉਣ ਲਈ ਤਿਆਰ ਹੈ, ਜਦੋਂ ਕਿ ਕੁੱਲ ਅਠਾਰਾਂ ਅਰਬ ਡਾਲਰ ਤੋਂ ਵੱਧ ਦੇ ਨਿਵੇਸ਼ ਵਾਲੇ ਦਸ ਸੈਮੀਕੰਡਕਟਰ ਪ੍ਰੋਜੈਕਟ ਦੇਸ਼ ਵਿੱਚ ਚੱਲ ਰਹੇ ਹਨ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਦੇ ਮੋਹਾਲੀ ਵਿੱਚ ਵੀ ਹੈ ਡੰਡੀ। ਭਾਰਤ ਇਸ ਖੇਤਰ ਵਿੱਚ ਵੱਡਾ ਕੌਮਾਂਤਰੀ ਖਿਡਾਰੀ ਬਣਨ ਦੀ ਇੱਛਾ ਰੱਖਦਾ ਹੈ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਮੀਦ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਭਾਰਤ ਦੀ ਸਭ ਤੋਂ ਛੋਟੀ ਚਿੱਪ ਦੁਨੀਆ ਦੇ ਸਭ ਤੋਂ ਵੱਡੇ ਬਦਲਾਅ ਨੂੰ ਰਫ਼ਤਾਰ ਦੇਵੇਗੀ ਡੰਡੀ। ਪੂਰੀ ਦੁਨੀਆ ਵਿੱਚ ਸੈਮੀਕੰਡਕਟਰ ਖੇਤਰ 'ਤੇ ਮੋਹਰੀ ਬਣਨ ਦੀ ਦੌੜ ਲੱਗੀ ਹੋਈ ਹੈ, ਜਿਸ ਦਾ ਇਸਤੇਮਾਲ ਪੁਲਾੜ ਖੋਜ ਤੋਂ ਲੈ ਕੇ ਰੱਖਿਆ ਖੇਤਰ ਅਤੇ ਸੂਚਨਾ ਤਕਨੀਕ ਵਿੱਚ ਹੋ ਰਿਹਾ ਹੈ ਡੰਡੀ। ਕੋਈ ਵੀ ਖੇਤਰ ਅਜਿਹਾ ਨਹੀਂ ਜਿੱਥੇ ਚਿੱਪ ਦੀ ਵਰਤੋਂ ਨਾ ਹੋ ਰਹੀ ਹੋਵੇ ਡੰਡੀ। ਅੱਗੇ ਵਧਣਾ ਸੌਖਾ ਨਹੀਂ ਹੋਵੇਗਾ ਡੰਡੀ। ਆਲਮੀ ਸੈਮੀਕੰਡਕਟਰ ਉਦਯੋਗ ਪੰਜ ਸੌ ਅਰਬ ਡਾਲਰ ਤੋਂ ਵੱਧ ਦਾ ਹੈ, ਜਿਸ ਵਿੱਚ ਭਾਰਤ ਦਾ ਹਿੱਸਾ ਸਿਰਫ਼ ਪੰਤਾਲੀ ਪੰਜਾਹ ਅਰਬ ਡਾਲਰ ਹੋਣ ਦਾ ਅਨੁਮਾਨ ਹੈ ਡੰਡੀ। ਇਸ ਖੇਤਰ ਵਿੱਚ ਤਾਇਵਾਨ, ਦੱਖਣੀ ਕੋਰੀਆ, ਜਾਪਾਨ, ਚੀਨ ਅਤੇ ਅਮਰੀਕਾ ਵਰਗੇ ਦੇਸ਼ਾਂ ਦਾ ਬੋਲਬਾਲਾ ਹੈ ਡੰਡੀ। ਇਕੱਲਾ ਤਾਇਵਾਨ ਦੁਨੀਆ ਦੇ ਸੱਠ ਪ੍ਰਤੀਸ਼ਤ ਤੋਂ ਵੱਧ ਸੈਮੀਕੰਡਕਟਰਾਂ ਦਾ ਉਤਪਾਦਨ ਕਰਦਾ ਹੈ, ਜਿਸ ਵਿੱਚ ਲਗਭਗ ਨੱਬੇ ਪ੍ਰਤੀਸ਼ਤ ਸਭ ਤੋਂ ਉੱਨਤ ਸੈਮੀਕੰਡਕਟਰ ਸ਼ਾਮਲ ਹਨ ਡੰਡੀ। ਕੋਵਿਡ ਉੱਨੀ ਤੋਂ ਬਾਅਦ ਦੇ ਸਾਲਾਂ ਵਿੱਚ ਦੂਜੀ ਥਾਂ ਲਈ ਦੌੜ ਤੇਜ਼ ਹੋ ਗਈ ਹੈ ਡੰਡੀ। ਚਿੱਪ।
ਉਤਪਾਦਨ ਦਾ ਵੱਡਾ ਕੇਂਦਰ ਬਣਨ ਲਈ ਭਾਰਤ ਨੂੰ ਲਗਾਤਾਰ ਨਿਵੇਸ਼, ਖੋਜ ਤੇ ਵਿਕਾਸ ਅਤੇ ਨਿਰਮਾਣ ਦੀ ਲੋੜ ਪਵੇਗੀ ਡੰਡੀ। ਜਾਪਾਨ, ਜਿਸ ਨੇ ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਮੋਦੀ ਦੀ ਮੇਜ਼ਬਾਨੀ ਕੀਤੀ ਸੀ, ਕੌਮਾਂਤਰੀ ਸੈਮੀਕੰਡਕਟਰ ਡਿਜ਼ਾਈਨ ਖੇਤਰ ਵਿੱਚ ਭਾਰਤ ਦੇ ਕੱਦ ਨੂੰ ਉੱਚਾ ਚੁੱਕਣ ਵਿੱਚ ਮੁੱਖ ਭੂਮਿਕਾ ਨਿਭਾ ਸਕਦਾ ਹੈ ਡੰਡੀ। ਇਹ ਦਿਲਚਸਪ ਹੈ ਕਿ ਭਾਰਤ ਵਿੱਚ ਚਿੱਪ ਨਾਲ ਸੰਬੰਧਿਤ ਪ੍ਰੋਜੈਕਟਾਂ ਵਿੱਚ ਜਾਪਾਨੀ ਨਿਵੇਸ਼ ਵਧ ਰਿਹਾ ਹੈ ਡੰਡੀ। ਕਾਰੋਬਾਰੀ ਸੌਖ ਨੂੰ ਬਿਹਤਰ ਕਰਨਾ ਸਮੇਂ ਦੀ ਲੋੜ ਹੈ ਡੰਡੀ। ਭਾਰਤ ਸਾਹਮਣੇ ਇੱਕ ਹੋਰ ਚੁਣੌਤੀ ਚੀਨ ਤੋਂ ਸੈਮੀਕੰਡਕਟਰ ਦਰਾਮਦ ਕਰਨ ਉੱਤੇ ਆਪਣੀ ਵੱਡੀ ਨਿਰਭਰਤਾ ਨੂੰ ਘਟਾਉਣਾ ਅਤੇ ਸਪਲਾਈ ਲੜੀ ਨੂੰ ਮਜ਼ਬੂਤ ਕਰਨਾ ਹੈ ਡੰਡੀ। ਦਿੱਲੀ ਨਾਲ ਵਪਾਰਕ ਰਿਸ਼ਤਿਆਂ ਦੇ ਵਿਸਥਾਰ ਦੀ ਪੇਚਿੰਗ ਦੀ ਤਾਂਘ ਦੇ ਮੱਦੇਨਜ਼ਰ ਇਹ ਆਸਾਨ ਨਹੀਂ ਹੋਵੇਗਾ ਡੰਡੀ। ਸੈਮੀਕੰਡਕਟਰ ਖੇਤਰ ਵਿੱਚ ਲੰਮੀ ਛਾਲ ਮਾਰਨ ਲਈ ਭਾਰਤ ਨੂੰ ਆਪਣੇ ਕੋਲ ਪਿਆ ਖਜ਼ਾਨਾ ਖਰਚਣਾ ਪਏਗਾ ਡੰਡੀ। ਯਾਦ ਰਹੇ ਕਿ ਦੁਨੀਆ ਦੇ ਲਗਭਗ ਵੀਹ ਪ੍ਰਤੀਸ਼ਤ ਚਿੱਪ ਡਿਜ਼ਾਈਨ ਇੰਜੀਨੀਅਰ।